ਬਾਪੂ, ਆ ਦਵਾਈ ਤੇ ਰਿਪੋਰਟਾਂ ਲਿਖੀਆਂ ਨੇ ਡਾਕਟਰ ਨੇ, ਕਹਿੰਦੇ ਹੋ ਸਕੇ ਤਾਂ ਸਰਜਰੀ ਕਰਵਾਉਣੀ ਪੈਣੀ ਹੈ।
ਪੁੱਤਰਾ, ਮੇਰੇ ਤੋਂ ਨਾ ਐਸ ਉਮਰ 'ਚ ਸਰਜਰੀ ਨਹੀਂ ਹੋਣੀ। ਤੈਨੂੰ ਕੀ ਪਤਾ ਸਾਰੀ ਰਾਤ ਮੈਂ ਕਿੰਨਾ ਔਖਾ ਹੁੰਨਾ। ਅੱਧੇ ਅੱਧੇ ਘੰਟੇ ਬਾਅਦ ਬਾਥਰੂਮ ਜਾਣਾ ਪੈਂਦਾ ਹੈ। ਉਹ ਵੀ ਖੁੱਲ ਕੇ ਨਹੀਂ ਆਉਂਦਾ। ਜਿਹੜੀ ਚੀਸਾਂ ਪੈਂਦੀਆਂ ਨੇ ਉਹ ਵੱਖਰੀਆਂ। ਨਾ, ਮੈਂ ਨਹੀਂ ਕਰਾਣੀ ਸਰਜਰੀ, ਬਸ।
ਹੋ ਚਾਚਾ, ਕਿਉਂ ਦੁਖੀ ਹੁੰਨਾ? ਤੇਰੀ ਬਿਮਾਰੀ ਦਾ ਮੈਂ ਪੱਕਾ ਹੀ ਹੱਲ ਕਰਤਾ।
ਉਹ ਕਿਵੇਂ ਭਤੀਜ?
ਆ ਚੱਕ।
ਆ ਕੀ ਹੈ?
ਇਹ ਆ ਪ੍ਰੋਸਟਾ ਕੇਅਰ। ਜਿਨ੍ਹਾਂ ਨੂੰ ਬਾਥਰੂਮ ਦੀ ਪ੍ਰੋਬਲਮ ਹੈ, ਬਾਥਰੂਮ ਖੁੱਲ ਕੇ ਨਹੀਂ ਆਉਂਦਾ ਜਾਂ ਜਲਣ ਹੁੰਦੀ ਹੈ, ਉਹਨਾਂ ਲਈ ਹੈ ਇਹ। ਉਹ ਲਾਈਫ ਅਵੇਦਾ ਦਾ ਘੈਂਟ ਸਪਲੀਮੈਂਟ ਹੈ ਇਹ। ਪੀਐਸਏ ਲੈਵਲ ਵਧਣ ਕਰਕੇ ਪ੍ਰੋਸਟੇਟ ਦੀ ਪ੍ਰੋਬਲਮ ਆਉਂਦੀ ਹੈ ਤੇ ਬਾਥਰੂਮ ਵੀ ਰਾਤ ਨੂੰ ਖੁੱਲ ਕੇ ਨਹੀਂ ਆਉਂਦਾ। ਜ਼ਿੰਦਗੀ ਸਵਰਗ ਕਰ ਦੂ। ਪੂਰੇ ਤਿੰਨ ਤੋਂ ਛੇ ਮਹੀਨੇ ਖਾਣਾ ਹੈ, ਪਰ ਨਾਗਾ ਨਹੀਂ ਪਾਉਣਾ। ਦੇਖੀ ਫਿਰ ਰਿਜ਼ਲਟ।
ਅਸਰ ਤਾਂ ਕਰ ਜੂ?
ਮੈਂ ਕਹਿੰਦਾ ਰਿਜ਼ਲਟ ਦੇਖੀ ਚਾਚਾ, ਤੂੰ ਵਰਤ ਕੇ ਦੇਖ।
ਠੀਕ ਆ ਭਤੀਜ, ਜਿੱਥੇ ਮੈਂ ਇੰਨੀਆਂ ਦਵਾਈਆਂ ਖਾ ਲੀਆਂ, ਆ ਵੀ ਖਾ ਕੇ ਦੇਖ ਲੈਣਾ।
ਠੀਕ ਹੈ ਫਿਰ।
ਲੈ, ਬਸ ਇੰਨੀ ਕੀ ਗੱਲ ਹੈ? ਘਬਰਾ ਨਾ। ਮੇਰਾ ਭਤੀਜ ਨਾ ਲਾਈਫ ਵੇਦਾ ਕੰਪਨੀ ਦਾ ਪ੍ਰੋਸਟਾ ਕੇਅਰ ਦਾ ਸਪਲੀਮੈਂਟ ਲੈ ਕੇ ਆਇਆ ਸੀ। ਮੈਂ ਲਗਾਤਾਰ ਛੇ ਮਹੀਨੇ ਖਾਦਾ, ਮੇਰੀ ਬਿਮਾਰੀ ਨਾ ਜੜ ਤੋਂ ਚੱਕੀ ਗਈ। ਭਲਾ ਹੋਵੇ। ਮੈਂ ਭੇਜਦਾ ਆਪਣੇ ਭਤੀਜ ਨੂੰ, ਤੂੰ ਵੀ ਲਗਾਤਾਰ ਖਾਈ, ਫਿਰ ਦੇਖ ਫਿਰ ਕਿਵੇਂ ਅਸਰ ਕਰਦੀ ਹੈ। ਚੱਲ ਠੀਕ ਹੈ।